ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਮਿੱਤਰੋ, ਮੀਂਹ ਦੇ ਕਾਰਨ ਜਾਨਵਰ ਛੱਡਿਆ ਨਹੀਂ ਗਿਆ ਬਾਹਰ, ਅੰਦਰ ਗੈਗਲ ਵੱਜੀ ਪਈ ਆ। ਇਹਨੂੰ ਕਰਦੇ ਆ ਸੈਟਿੰਗ ਹੁਣ ਸਾਰੇ ਕਾਜ ਦੀ। ਹੁਣ ਲਾਉਣੇ ਆ ਡਿਊਟੀ। ਦੇਖੋ ਮਿੱਤਰੋ, ਆਂਡਾ। ਜੇ ਕਿਸੇ ਭਰਾ ਨੂੰ ਮੁਰਗੀ ਮਰਗੀ ਚਾਹੀਦੀ ਹੋਈ ਆਂਡੇ ਵਾਲੀ ਤਾਂ ਕਰਿਓ ਸੰਪਰਕ। ਤੇ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਸੀ ਆਰ ਡੀ ਬਿਮਾਰੀ ਬਾਰੇ, ਆਪਣੇ ਜਾਨਵਰਾਂ ਨੂੰ ਆਈ ਸੀ। ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੇ ਵੀ ਕਿਵੇਂ ਕਿਹੜੀ ਦਵਾਈ ਦਿੱਤੀ, ਕਿਹਦੇ ਨਾਲ ਫਰਕ ਪਿਆ, ਉਹ ਸਾਰਾ ਕੁਝ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਬਾਕੀ ਹੁਣ ਅੱਜ ਦੀ ਕਰਦੇ ਹਾਂ ਸੈਟਿੰਗ। ਦੇਸੀ ਆਂਡਾ ਵੀ ਹੁੰਦਾ ਆਪਣੇ ਕੋਲੇ, ਜੇ ਕਿਸੇ ਭਰਾ ਨੇ ਲੈਣਾ ਹੋਵੇ ਪਹੁੰਚ ਕਰ ਦਾਂਗੇ। ਧੰਨਵਾਦ ਬਾਈ।